ਗੁਰੂ ਪਿਆਰੇ ਸਰੋਤਾ ਜਨੋ, ਵਿਚਾਰਾਂ ਸਾਂਝੀਆਂ ਕਰਨ ਤੋਂ ਪਹਿਲਾਂ ਗੁਰੂ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੈਂ ਤਕਰੀਬਨ ਬਾਈ ਸਾਲ ਕਦੇ ਦੋ ਪੇਜ, ਕਦੇ ਦਸ ਪੇਜ, ਕਦੇ ਕਿਤਨੇ ਪੇਜ ਇਸ ਦਸਮ ਗ੍ਰੰਥ ਦੇ, ਦਸਮ ਗ੍ਰੰਥ ਵੀ ਤੁਹਾਨੂੰ ਦਿਖਾ ਹੀ ਦੇਵਾਂ, ਦਸਮ ਗ੍ਰੰਥ ਦੇ ਪੜ੍ਹਨੇ, ਵਿਚਾਰਨਾ, ਲੇਖ ਲਿਖਣੇ, ਇਹ ਪੂਰੇ ਦਾ ਪੂਰਾ ਦਸਮ ਗ੍ਰੰਥ ਮੇਰੇ ਹੱਥ 'ਚ ਹੈ। ਆ ਪਰਚੀਆਂ ਵੀ ਤੁਹਾਨੂੰ ਦਿਸਦੀਆਂ ਜਿਹੜੀਆਂ ਇਹ ਦੱਸਦੀਆਂ ਵੀ ਮੈਂ ਇਹ ਵੱਖਰੇ ਵੱਖਰੇ ਪੰਨਿਆਂ ਤੇ ਮਾਰਕ ਕੀਤਾ ਹੋਇਆ ਵੀ ਕੀ ਕੁਛ ਹੈਗਾ ਇਹਦੇ ਵਿੱਚ। ਦਸਮ ਗ੍ਰੰਥ ਦੇ ਵਿੱਚ ਜੋ ਕੁਛ ਲਿਖਿਆ ਹੈਗਾ ਉਹ ਸਾਰੇ ਦਾ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨਾਲ ਮੇਲ ਨਹੀਂ ਖਾਂਦਾ। ਔਰ ਇਹੋ ਹੀ ਸਨਾਤਨ ਧਰਮ ਵਾਲੇ ਚਾਹੁੰਦੇ ਆ ਕਿ ਪਹਿਲੇ ਨੌ ਗੁਰੂ ਕੁਝ ਹੋਰ ਸੀ ਤੇ ਦਸਵਾਂ ਗੁਰੂ ਕੁਝ ਹੋਰ ਹੈ। ਤੇ ਗਾਂਧੀ ਨੇ ਇਹੀ ਕਿਹਾ ਸੀ ਕਿ ਗੁਰੂ ਭੁੱਲੜ ਗੁਰੂ ਗੋਬਿੰਦ ਸਿੰਘ ਨੇ ਹੱਥ 'ਚ ਕਿਰਪਾਨ ਫੜ ਲਈ, ਪਰ ਜਦੋਂ ਪ੍ਰਿੰਸੀਪਲ ਗੰਗਾ ਗੰਗਾ ਸਿੰਘ ਹੋਣਾਂ ਨੇ ਜਾ ਕੇ ਉਹਨੂੰ ਆਪਣੇ ਉਹਦੇ ਜਿਹੜਾ ਗੁਜਰਾਤ ਦੇ ਵਿੱਚ ਉਹਦਾ ਧਾਮ ਹੈਗਾ ਸੀ, ਅਹਿਮਦਾਬਾਦ ਆ ਜਾਂ ਕੁਝ ਇੱਧਰ ਹੈਗਾ, ਗਾਂਧੀ ਨੂੰ ਪੁੱਛਿਆ ਵੀ ਤੇਰੇ ਗਾਤਰੇ ਕੀ ਹੈ? ਉਹਨਾਂ ਨੂੰ ਇਹ ਪਤਾ ਸੀ ਵੀ ਇਹ ਗੀਤਾ ਹਮੇਸ਼ਾ ਆਪਣੇ ਝੋਲੇ 'ਚ ਪਾ ਕੇ ਮੋਢੇ ਤੇ ਰੱਖਦਾ। ਕਹਿੰਦੇ ਜੀ ਗੀਤਾ, ਤੇ ਗੀਤਾ ਦੇ ਵਿੱਚ ਤੁਸੀਂ ਇਹ ਦੱਸੋਗੇ ਕਿ ਲੜਾਈਆਂ ਦਾ ਵਰਣਨ ਹੈ ਕਿ ਨਹੀਂ ਹੈ? ਕਹਿੰਦਾ ਹੈ। ਤੇ ਫਿਰ ਉਹਨਾਂ ਨੇ ਪੁੱਛਿਆ ਵੀ ਤੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਭੁੱਲੜ ਕਿਉਂ ਕਹਿਣਾ? ਉਹਨਾਂ ਨੂੰ ਵੀ ਤਾਂ ਲੜਾਈਆਂ ਲੜੀਆਂ ਨਾ, ਉਹਨਾਂ ਨੇ ਤਾਂ ਜ਼ੁਲਮ ਦੇ ਵਿਰੁੱਧ ਲੜੀਆਂ, ਤੇ ਤੇਰੀ ਗੀਤਾ ਦਾ ਉਪਦੇਸ਼ ਤਾਂ ਸਿਰਫ ਆਪਣੇ ਇੱਕ ਦੂਸਰੇ ਨਾਲ ਰਾਜ ਭਾਗ ਦੀ ਲੜਾਈ ਹੈ। ਤਾਂ ਫਿਰ ਉਸਨੇ ਮਾਫੀ ਮੰਗੀ ਸੀ। ਸੋ ਦਸਮ ਗ੍ਰੰਥ ਦੇ ਵਿੱਚ ਭੋਰਾ ਵੀ ਚੀਜ਼ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤ ਨਾਲ ਮੇਲ ਨਹੀਂ ਖਾਂਦੀ। ਉਹਦੇ ਤੇ ਆਪਾਂ ਵਿਚਾਰਾਂ ਬਾਅਦ ਚ ਕਰਾਂਗੇ। ਪਹਿਲਾਂ ਆਪਾਂ ਦੇਖਦੇ ਹਾਂ ਦਸਮ ਗ੍ਰੰਥ ਦੇ ਵਿੱਚ ਹੈ ਕੀ, ਕਦੋਂ ਲਿਖਿਆ ਗਿਆ, ਇਹਦਾ ਆਪਾਂ ਹਿਸਟਰੀ ਦਾ ਪੱਖ ਪਹਿਲਾਂ ਲਵਾਂਗੇ। ਦਸਮ ਗ੍ਰੰਥ ਦੇ ਬਾਰੇ ਸਾਨੂੰ ਪਹਿਲੀ ਵਾਰ ਲੈਫਟੀਨੈਂਟ ਕਰਨਲ ਜੌਨ ਮਾਲਕਮ ਦੀ ਕਿਤਾਬ ਜਿਹੜਾ ਦਾ ਸਕੈਚ ਆਫ the Sikhs, ਉਸ ਕਿਤਾਬ 'ਚ ਮਿਲਦਾ ਹੈ। ਇਹ ਕਿਤਾਬ ਲੈਫਟੀਨੈਂਟ ਜੌਨ ਮਾਲਕਮ ਅਠਾਰਾਂ ਸੌ ਬਾਰਾਂ ਦੇ ਵਿੱਚ ਛਾਪਦਾ ਹੈ। ਅਠਾਰਾਂ ਸੌ ਚਾਰ ਚੋਂ ਇੰਡੀਆ ਆਉਂਦਾ, ਇੰਡੀਆ ਆ ਕੇ ਫਿਰ ਪੰਜਾਬ ਲੁਧਿਆਣੇ ਡੇਰੇ ਲਾਉਂਦਾ। ਕੈਪਟਨ ਜੌਨ ਮਾਰਕ ਕੈਪਟਨ ਮਰੇ ਜਿਹੜਾ ਹੈਗਾ ਉਹ ਬਾਕੀ ਪੰਜਾਬ ਤੇ ਪਟਿਆਲਾ ਰਿਆਸਤ ਦਾ ਉਹ ਪੋਲੀਟੀਕਲ ਏਜੰਟ ਵੀ ਹੈ, ਉਹਦੇ ਨਾਲ ਵੀ ਗੱਲ ਕਰਦਾ ਤੇ ਪਤਾ ਲਾਉਂਦਾ ਕਿ ਸਿੱਖ ਖਾਂਦੇ ਕੀ, ਪੀਂਦੇ ਕੀ, ਸਿੱਖ ਮੰਨਦੇ ਕਿਹਨੂੰ, ਇਹਨਾਂ ਕੋਲ ਇੰਨੀ ਸਪਿਰਿਟ ਕਿੱਥੋਂ ਆਉਂਦੀ। ਇਹ ਸਾਰਾ ਕੁਝ ਉਹਨੇ ਨਿਰੀਖਣ ਕਰਕੇ ਅਠਾਰਾਂ ਸੌ ਅੱਠ ਦੇ ਵਿੱਚ ਵਾਪਸ ਜਾਂਦਾ ਤੇ ਅਠਾਰਾਂ ਸੌ ਬਾਰਾਂ ਦੇ ਵਿੱਚ ਇੱਕ ਕਿਤਾਬ ਛਪਦੀ ਹੈ ਜਿਹਦੇ ਵਿੱਚ ਸਾਨੂੰ ਪਹਿਲੀ ਵਾਰ ਇਹ ਪੜ੍ਹਨ ਨੂੰ ਮਿਲਦਾ, ਦਸਮ ਗ੍ਰੰਥ ਨਹੀਂ, ਦਸਵੇਂ ਪਾਤਸ਼ਾਹ ਕਾ ਗ੍ਰੰਥ। ਔਰ ਉਹ ਅੱਗੇ ਚੌਥੇ ਪੰਜਵੇਂ ਪੰਨੇ ਤੇ ਜਾ ਕੇ ਵੀ ਲਿਖਦਾ ਕਿ ਪਹਿਲਾਂ ਇਹ ਨਾਂ ਹਿੰਦੀ 'ਚ ਸੀ, ਅਸੀਂ ਕੱਟ ਕੇ ਇਹਨੂੰ ਗੁਰਮੁਖੀ 'ਚ ਜਾਂ ਪੰਜਾਬੀ 'ਚ ਕੀਤਾ ਹੈ। ਸੋ ਕਹਾਣੀ ਇਹ ਇੱਥੋਂ ਚੱਲਦੀ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਸਮਕਾਲੀ ਕਵੀ ਨੰਦ ਲਾਲ ਗੋਇਆ ਜੀ, ਇਹ ਰਹਿਤਨਾਮੇ ਤੁਸੀਂ ਪੜ੍ਹੋ। ਮੈਂ ਸਾਰੇ ਲੋਕ ਆਪਣੇ ਸੱਜਣਾਂ ਨੂੰ ਬੇਨਤੀ ਕਰਦਾ ਹੁੰਦਾ ਕਿ ਕੁਝ ਕੁ ਕਿਤਾਬਾਂ ਤੁਸੀਂ ਪੜ੍ਹ ਲਓ ਧਿਆਨ ਨਾਲ, ਤਾਂ ਤੁਹਾਨੂੰ ਬਹੁਤ ਸਾਰਾ ਗਿਆਨ ਪ੍ਰਾਪਤ ਹੋ ਜਾਏਗਾ ਤੇ ਤੁਸੀਂ ਆਮ ਪ੍ਰਚਾਰਕ ਨੂੰ ਕਹੋਗੇ, ਭਾਈ ਸਾਹਿਬ ਜੀ, ਆਹ ਦੱਸ ਕਿੱਥੇ ਲਿਖਿਆ, ਕੀ ਇਹ ਠੀਕ ਹੈ, ਕੀ ਗਲਤ। ਰਹਿਤਨਾਮੇ ਇਹ ਸਾਡੇ ਕੈਨੇਡਾ ਦੇ ਵਿੱਚ ਤਿੰਨ ਚਾਰ ਪੰਜ ਡਾਲਰ ਦੀ ਕਿਤਾਬ ਹੈ, ਸ਼ਾਇਦ ਇੰਡੀਆ 'ਚ ਸੌ ਡੇਢ ਸੌ ਰੁਪਈਏ ਦੀ, ਉਹ ਪਤਾ ਨਹੀਂ। ਮੈਂ ਤੇ ਜਦੋਂ ਦਿਲ ਆਵੇ ਫਿਰ ਭਾਵੇਂ ਜਿੰਨੀ ਮਰਜ਼ੀ ਕਿਤਾਬ ਮਹਿੰਗੀ ਹੋਵੇ, ਉਹ ਖਰੀਦ ਲੈਣੀ ਹੁੰਦੀ ਹੈ। ਇਹਦੇ ਵਿੱਚ ਤਿੰਨ ਲਿਖਤਾਂ ਹੈਗੀਆਂ ਨੰਦ ਲਾਲ ਗੋਇਆ ਜੀ ਦੀਆਂ: ਰਹਿਤਨਾਮਾ ਭਾਈ ਨੰਦ ਲਾਲ, ਤਨਖਾਹਨਾਮਾ ਨੰਦ ਲਾਲ ਤੇ ਸਾਖੀ ਰਹਿਤ ਕੀ ਭਾਈ ਨੰਦ ਲਾਲ। ਤਿੰਨੋਂ ਰਹਿਤਨਾਮਿਆਂ ਦੇ ਵਿੱਚ, ਤਿੰਨੋਂ ਲਿਖਤਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਕਿਸੇ ਵੀ ਲਿਖਤ ਹੋਣ ਦਾ ਸਾਨੂੰ ਸਬੂਤ ਨਹੀਂ ਮਿਲਦਾ। ਜਿਹੜਾ ਰਹਿਤਨਾਮਾ ਭਾਈ ਨੰਦ ਲਾਲ ਜੀ ਹੈ, ਉਹ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੋਂ ਪਹਿਲਾਂ ਦਾ ਲਿਖਿਆ ਗਿਆ ਹੈ। ਉਹਦੇ ਵਿੱਚ ਜ਼ਿਕਰ ਆਉਂਦਾ ਹੈ, ਕਹੈ ਗੋਬਿੰਦ ਗੋਬਿੰਦ ਰਾਏ ਨਾਂ ਲਿਖਦਾ ਹੈ, ਤੇ ਜਿਹੜਾ ਰਹਿਤ ਤਨਖਾਹਨਾਮਾ ਹੈ ਇਹਦੇ ਚ ਕਹੈ ਕਹੈ ਗੋਬਿੰਦ ਸਿੰਘ ਲਾਲ ਜੀ, ਸਿੰਘ ਨਾਂ ਲੱਗ ਗਿਆ। ਇਹਦਾ ਮਤਲਬ ਇੱਕ ਲਿਖਤ ਸੋਲਾਂ ਸੌ ਨੜਿਨਵੇਂ ਤੋਂ ਪਹਿਲਾਂ ਦੀ ਤੇ ਇੱਕ ਸੋਲਾਂ ਸੌ ਨੜਿਨਵੇਂ ਤੋਂ ਬਾਅਦ ਦੀ। ਤੇ ਸਾਖੀ ਰਹਿਤ ਕੀ, ਉਹਦੇ ਵਿੱਚ ਵੀ ਕਿਧਰੇ ਦਸਵੇਂ ਪਾਤਸ਼ਾਹ ਦੀ ਕਿਸੇ ਬਾਣੀ ਦਾ ਕੋਈ ਜ਼ਿਕਰ ਨਹੀਂ। ਦੂਸਰੀ ਕਿਤਾਬ ਹੈ ਸਾਡੇ ਕੋਲੇ ਗੁਰਸੋਭਾ ਗ੍ਰੰਥ, ਕਵੀ ਸੈਨਾਪਤੀ, ਪ੍ਰੋਫੈਸਰ ਗੰਡਾ ਸਿੰਘ ਹੋਣਾਂ ਨੇ ਇਹ ਆਪਣਾ ਲੱਭ ਲਭਾ ਕੇ ਕਿਧਰੋਂ ਪ੍ਰਿੰਟ ਕਰਵਾਇਆ। ਸਾਰੇ ਦੇ ਸਾਰੇ ਗ੍ਰੰਥ ਦੇ ਵਿੱਚ ਕਿਧਰੇ ਵੀ ਆਪਣਾ ਗੁਰੂ ਗੋਬਿੰਦ ਸਿੰਘ ਜੀ ਦੀ ਕਿਸੇ ਲਿਖਤ ਹੋਣ ਦਾ ਜ਼ਿਕਰ ਨਹੀਂ ਹੈਗਾ। ਉਸ ਤੋਂ ਬਾਅਦ ਆਉਂਦੀਆਂ ਸਾਖੀਆਂ, ਆਪਣੇ ਪੰਜਾਹ ਸਾਖੀਆਂ ਆਉਂਦੀਆਂ, ਜਿਨ੍ਹਾਂ ਦੇ ਵਿੱਚੋਂ ਦੋ ਦੋ ਸਾਖੀਆਂ ਪਹਿਲੇ ਨੌ ਗੁਰੂਆਂ ਬਾਰੇ ਤੇ ਬੱਤੀ ਸਾਖੀਆਂ ਕੱਲੀਆਂ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਹੈ। ਉਹਦੇ ਵਿੱਚ ਵੀ ਜਿਹੜਾ ਰਾਈਟਰ ਹੈਗਾ ਕਿਧਰੇ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਕਿਸੇ ਬਾਣੀ ਦਾ ਜ਼ਿਕਰ ਨਹੀਂ ਕਰਦਾ। ਹੁਣ ਗੱਲ ਇਹ ਹੈ, ਨੰਦ ਲਾਲ ਗੋਇਆ ਗੁਰੂ ਗੋਬਿੰਦ ਸਿੰਘ ਜੀ ਦਾ ਸਮਕਾਲੀ, ਕਵੀ ਸੈਨਾਪਤੀ ਦਾ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਚਲਾਣਾ ਕਰਦੇ ਸਤਾਰਾਂ ਸੌ ਅੱਠ ਚ ਤੇ ਸਤਾਰਾਂ ਸੌ ਗਿਆਰਾਂ ਦੇ ਵਿੱਚ ਨੰਦ ਲਾਲ ਗੋਇਆ, ਸੌਰੀ, ਆਪਣਾ ਕਵੀ ਸੈਨਾਪਤੀ ਆਪਣਾ ਗ੍ਰੰਥ ਕੰਪਲੀਟ ਕਰਦਾ ਹੈ। ਜਿਹੜੀਆਂ ਪੰਜਾਹ ਸਾਖੀਆਂ ਇਹ ਤੀਹ ਤੋਂ ਪੈਂਤੀ ਸਾਲ ਬਾਅਦ, ਮਤਲਬ ਸਤਾਰਾਂ ਸੌ ਪੰਤਾਲੀ ਪੰਜਾਹ ਤੱਕ ਜਿਹੜੀਆਂ ਲਿਖਤਾਂ ਸਾਡੇ ਕੋਲ ਤਿੰਨ ਮਿਲਦੀਆਂ, ਉਹਨਾਂ ਵਿੱਚ ਕਿਸੇ ਵੀ ਲਿਖਤ ਦੇ ਵਿੱਚੋਂ ਇਹ ਸਾਨੂੰ ਨਹੀਂ ਸਪਸ਼ਟ ਹੁੰਦਾ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਕੀ ਕਿਹੜੀ ਲਿਖਤ ਗੁਰੂ ਗੋਬਿੰਦ ਸਿੰਘ ਦੀ ਹੈ ਜਾਂ ਉਹਨਾਂ ਨੇ ਕੁਝ ਲਿਖਿਆ ਵੀ ਹੈ। ਈਵਨ ਕਿ ਇਹਨਾਂ ਲਿਖਤਾਂ ਦੇ ਵਿੱਚ ਇਹ ਵੀ ਨਹੀਂ ਪਤਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਖੰਡੇ ਬਾਟੇ ਦੀ ਪੋਹਲ ਤਿਆਰ ਕੀਤੀ, ਕਿਹੜੀਆਂ-ਕਿਹੜੀਆਂ ਬਾਣੀਆਂ ਪੜ੍ਹੀਆਂ, ਬਾਣੀਆਂ ਕਿਹੜੀਆਂ ਪੜ੍ਹੀਆਂ ਜਾਂ ਖੰਡੇ ਜਾਂ ਪੰਜ ਬਾਣੀਆਂ ਸਾਡੇ ਗੱਲ ਕਦੋਂ ਪੜ੍ਹੀਆਂ ਗਈਆਂ, ਉਹ ਕਿਸੇ ਹੋਰ ਲੈਕਚਰ 'ਚ ਤੁਹਾਨੂੰ ਦੱਸਾਂਗਾ। ਇੱਕ ਛੋਟਾ ਜਿਹਾ ਗ੍ਰੰਥ ਹੈ ਪ੍ਰੇਮ ਸਮਾਰਕ ਗ੍ਰੰਥ, ਪ੍ਰੇਮ ਸਮਾਰ ਗ੍ਰੰਥ ਸ਼੍ਰੋਮਣੀ ਕਮੇਟੀ ਦਾ ਰਿਸਰਚ ਸਕਾਲਰ ਦਾ ਹੀ ਲਿਖਿਆ ਹੋਇਆ ਹੈ, ਜਿਹੜੇ ਤੀਹ ਸਾਲ ਰਿਸਰਚ ਸਕਾਲਰ ਰਹੇ ਹੈ। ਹੁਣ ਉਹ ਮੈਨੂੰ ਨਾਂ ਆਊਟ ਆਫ the topic ਜਾ ਕੇ ਉਹਦਾ ਨਾਂ ਹਜੇ ਯਾਦ ਨਹੀਂ ਹੈਗਾ, ਜਾਂ ਤਾਂ ਰਣਧੀਰ ਸਿੰਘ ਹੈ, ਉਹ ਆਪਣੇ ਖੰਡੇ ਬਾਟੇ ਵਾਲਾ ਨਹੀਂ ਹੈ, ਜਿਹੜੇ ਆਪਣੇ ਸਿਰ ਤੇ ਖੰਡੇ ਜਿਹੇ ਲਾਈ ਫਿਰਦੇ ਹੁੰਦੇ, ਉਹ ਵਾਲਾ ਰਣਧੀਰ ਸਿੰਘ ਨਹੀਂ, ਬੀ ਆਰ ਗਰੁੱਪ ਵਾਲਾ ਭਾਈ ਰਣਧੀਰ ਸਿੰਘ ਗਰੁੱਪ ਵਾਲਾ ਰਣਧੀਰ ਸਿੰਘ ਨਹੀਂ ਹੈ, ਇਹ ਸ਼੍ਰੋਮਣੀ ਕਮੇਟੀ ਦਾ ਜਿਹੜਾ ਰਿਸਰਚ ਸਕਾਲਰ ਹੈ ਉਹ ਰਿਹਾ, ਤੇ ਜਾਂ ਫਿਰ ਸ਼ਮਸ਼ੇਰ ਸਿੰਘ ਅਸ਼ੋਕ ਹੈ, ਇਹਨਾਂ ਦੋਨਾਂ ਚੋਂ ਇੱਕ ਦੀ ਉਹ ਹੈਗੀ ਲਿਖਤ। ਤਾਂ ਇਹ ਗੱਲਾਂ ਸਾਡੀਆਂ ਸਾਡੇ ਮੱਥੇ ਕਿਉਂ ਮੜੀਆਂ ਗਈਆਂ? ਕਿਉਂਕਿ ਗੋਰੇ ਲੋਕ ਇਹ ਚਾਹੁੰਦੇ ਸੀ, ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਸਾਰੀ ਦੀ ਸਾਰੀ ਸਪਿਰਿਟ ਜਿਹੜੀ ਹੈਗੀ ਹੈ ਸਿੱਖਾਂ ਕੋਲ, ਇਹ ਮਿਲਦੀ ਹੈ ਗੁਰੂ ਗ੍ਰੰਥ ਸਾਹਿਬ ਚੋਂ। ਉਹਨਾਂ ਨੇ ਇਹਦੇ ਨਾਲੋਂ ਤੋੜਨਾ, ਤੋੜ ਕੇ ਫਿਰ ਸਾਨੂੰ ਜਿੱਦਾਂ ਦੇ ਅਸੀਂ ਅੱਜ ਅੱਜ ਸਿੱਖ ਬਣੇ ਹੋਏ ਆ, ਇਦਾਂ ਦੇ ਉਹ ਬਣਾਉਣਾ ਚਾਹੁੰਦੇ ਸੀ ਤੇ ਉਹ ਬਣਾ ਗਏ। ਇਹ ਸਾਰੀਆਂ ਗੱਲਾਂ ਸਾਨੂੰ ਇਹ ਦੱਸਦੀਆਂ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਲੁਕਾਉਣਾ ਤੇ ਉਹਦੇ ਬਰਾਬਰ ਤੇ ਇੱਕ ਹੋਰ ਗ੍ਰੰਥ ਪੈਦਾ ਕਰਨਾ, ਇਹ ਗੋਰਿਆਂ ਦੀ ਚਾਲ ਸੀ। ਇੱਕ ਗ੍ਰੰਥ ਨਹੀਂ ਪੈਦਾ ਹੋਇਆ, ਗ੍ਰੰਥ ਬੜੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਲਿਖੇ ਪਏ ਹੈ। ਜਿਵੇਂ ਆਪਣੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਮੋਦੀ ਜੀ ਕਹਿੰਦੇ ਆ ਗੁਰੂ ਗੋਬਿੰਦ ਸਿੰਘ ਨੇ ਗੋਬਿੰਦ ਗੀਤਾ ਵੀ ਲਿਖੀ ਹੈ, ਰਮਾਇਣ ਲਿਖੀ ਹੈ। ਗੋਬਿੰਦ ਗੀਤਾ ਦਾ ਮਤਲਬ ਰਮਾਇਣ ਲਿਖੀ ਹੈ। ਇਹ ਕੋਈ ਨਹੀਂ, ਬਚਿੱਤਰ ਨਾਟਕ ਜਿਹਦਾ ਅੱਸੀ ਨੱਬੇ ਪਰਸੈਂਟ ਹਿੱਸਾ ਦਸਮ ਗ੍ਰੰਥ ਦੇ ਵਿੱਚ ਹੈ, ਉਹ ਵੀ ਜੇ ਉਹਨੂੰ ਹੀ ਮੰਨਣਾ ਤਾਂ ਫਿਰ ਸਰਬਲੋਹ ਗ੍ਰੰਥ, ਸਰਬਲੋਹ ਗ੍ਰੰਥ ਵੀ ਗੁਰੂ ਗੋਬਿੰਦ ਸਿੰਘ ਦੇ ਨਾਂ ਨਾਲ ਜੋੜਿਆ ਜਾਂਦਾ ਹੈ, ਗੋਬਿੰਦ ਗੀਤਾ ਜੋੜਿਆ ਜਾਂਦਾ ਹੈ, ਸਹੰਸਰਨਾਮਾ ਗੁਰੂ ਗੋਬਿੰਦ ਸਿੰਘ ਦੇ ਨਾਂ ਨਾਲ ਜੋੜਿਆ ਜਾਂਦਾ। ਇੱਕ ਗ੍ਰੰਥ ਮੰਨ ਕੇ ਦੇਖੋ, ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਦਾ ਕੋਈ ਇੱਕ ਗ੍ਰੰਥ ਮੰਨ ਲਓ, ਅੱਗੇ ਤੁਹਾਨੂੰ ਦਸ ਗ੍ਰੰਥ ਹੋਰ ਨਾਲ ਜੁੜ ਜਾਣਗੇ। ਸੋ ਇਹ ਸਰਕਾਰੀ ਚਾਲਾਂ ਹੁੰਦੀਆਂ, ਬਚਣ ਦੀ ਲੋੜ ਹੈ। ਅਸੀਂ ਕਿਸੇ ਦੇ ਵਿਰੋਧੀ ਨਹੀਂ, ਅਸੀਂ ਇਹ ਸਿਰਫ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਗ੍ਰੰਥ ਗੁਰੂ ਗ੍ਰੰਥ ਹੈ ਔਰ ਗੁਰੂ ਗ੍ਰੰਥ ਦੇ ਵਿੱਚ ਜੋ ਕੁਝ ਲਿਖਿਆ ਹੈ ਉਹ ਪੂਰਨ ਹੈ, ਪੂਰੇ ਕਾ ਕੀਆ ਸਭ ਕੁਝ ਪੂਰਾ, ਘੱਟ ਵੱਧ ਕਿਛ ਨਹੀਂ। ਸੋ ਸਾਨੂੰ ਹੋਰ ਕਿਸੇ ਗ੍ਰੰਥ ਦੀ ਕੋਈ ਲੋੜ ਨਹੀਂ। ਜੇ ਲੋੜ ਹੈ ਤਾਂ ਸਾਨੂੰ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਦੀ ਲੋੜ ਹੈ। ਅਸੀਂ ਪੜ੍ਹ ਕੇ ਗਿਆਨ ਧਾਰਕ ਬਣਨਾ ਸੀ, ਸਾਨੂੰ ਫਿਰ ਗੁਰੂ ਗ੍ਰੰਥ ਸਾਹਿਬ ਮੌਜੂਦ ਹੈ। ਅਸੀਂ ਬੜਾ ਹਾਰ ਸ਼ਿੰਗਾਰ ਕਰਦੇ ਹਾਂ, ਅਸੀਂ ਬੜੇ ਪੀੜ੍ਹਾਂ ਤੇ ਕਰੋੜਾਂ ਰੁਪਈਏ ਦੇ ਰੁਮਾਲੇ ਵੀ ਚੜਾਉਣੇ ਆ, ਜਦੋਂ ਕਿ ਗੁਰਬਾਣੀ ਦੇ ਇਹ ਉਲਟ ਹੈ।